ਡੋਗਰ ਬਸਤੀ ਗਲੀ ਨੰਬਰ 23 ਗੁਰਦੁਆਰਾ ਸਾਹਿਬ ਕੋਲੇ ਲੱਗ ਚੁੱਕੀ ਹੈ ਖਤਰਨਾਕ ਸਟੰਟਮੈਨਾਂ ਦੀ ਸਰਕਸ। ਸੋ ਅੱਜ ਤੁਹਾਨੂੰ ਲਾਲ ਸੱਬਲ, ਗਰਮ ਕੀਤੀ ਹੋਈ ਲਾਲ ਸੱਬਲ, ਅੱਗ 'ਚ ਜਿਹੜੀ ਲਾਲ ਹੋ ਜਾਂਦੀ, ਉਹ ਇਹ ਕਲਾਕਾਰ ਜੀਭ ਨਾਲ ਠੰਡੀ ਕਰਕੇ ਦਿਖਾਊਗਾ। ਸੋ ਤੁਸੀਂ ਦੇਖਦੇ ਜਾਓ ਇਹ ਲਾਈਵ ਤਸਵੀਰਾਂ ਇਹਨਾਂ ਦੀਆਂ। ਸੋ ਇਹ ਸਰਕਸ ਬਿਲਕੁਲ ਮੁਫਤ ਹੈ ਜੀ। ਇਹਦੇ ਵਿੱਚ ਜੋ ਵੀ ਤੁਹਾਡਾ ਸਰਦਾ, ਜਿੰਨਾ ਵੀ ਤੁਹਾਡੇ ਤੋਂ ਸਰਦਾ, ਤੁਸੀਂ 10, 20, 100, 50 ਇਹਨਾਂ ਦੀ ਮਦਦ ਕਰ ਸਕਦੇ ਹੋ। ਫ੍ਰੀ ਆਫ ਕੋਸਟ ਜਿਹੜੀ ਇਹ ਸਰਕਸ ਲੱਗੀ ਹੋਈ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਟਿਕਟ ਨਹੀਂ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਆਕਾਸ਼ਦੀਪ ਤੇ ਮੇਰੇ ਨਾਲ ਨੇ ਕੈਮਰਾਮੈਨ ਗਗਨਦੀਪ। Raftaar punjabi News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤੇ ਆਓ ਲੈ ਚੱਲਦੇ ਹਾਂ ਸਿੱਧਾ ਪੰਡਾਲ ਵਿੱਚ, ਜਿੱਥੇ ਕਿ ਕਲਾਕਾਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਗਰਮ ਸੱਬਲ ਚੱਕੀ ਫਿਰਦਾ, ਜੋ ਕਿ ਅੱਗ ਨਾਲ ਲਾਲ ਹੋ ਚੁੱਕੀ ਹੈ ਤੇ ਜੀਭ ਨਾਲ ਉਹਨੂੰ ਠਾਰ ਰਿਹਾ ਹੈ। ਦੇਖ ਸਕਦੇ ਆ ਇਹ ਕਲਾਕਾਰ ਲਾਈਵ ਤਸਵੀਰਾਂ, ਬੋਤਲਾਂ ਭੰਨੂਗਾ। ਦੇਖਿਓ ਜੇ ਹੁਣ ਤੁਹਾਡੇ ਸਾਹਮਣੇ ਸਿਰ ਵਿੱਚ ਮਾਰ ਕੇ ਇੱਕ ਕੱਚ ਦੀ ਮਜ਼ਬੂਤ ਮਜ਼ਬੂਤ ਬੋਤਲ ਭੰਨੂਗਾ। ਇਹ ਵੇਖੀ ਚੱਲੋ, ਇਹ ਆਹ ਭੰਨ ਦਿੱਤੀ ਹੈ ਬੋਤਲ। ਬੋਤਲ ਸਿਰ ਵਿੱਚ ਮਾਰੀ ਤੇ ਚਕਨਾਚੂਰ ਹੋ ਚੁੱਕੀ ਹੈ। ਤੇ ਆਓ ਹੋਰ ਵੀ ਅਗਲੇ ਸਟੰਟ ਆਪਾਂ ਦੇਖਦੇ ਹਾਂ, ਬਿਲਕੁਲ ਓਰੀਜਨਲ ਸਟੰਟ। ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਬਾਈ ਫਿਲਮਾਂ ਵਿੱਚ ਆਪਾਂ ਨਕਲੀ ਸਟੰਟ ਵੇਖਦੇ ਹਾਂ, ਕੈਮਰੇ ਨਾਲ ਐਡਿਟ ਕੀਤੇ ਹੁੰਦੇ ਆ, ਪਰ ਇਹ ਬੰਦੇ ਜਮਾਂ ਤੁਹਾਡੀਆਂ ਅੱਖਾਂ ਦੇ ਸਾਹਮਣੇ, ਕੋਈ ਪਰਦਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਪਰਦਾ ਨਹੀਂ ਕਰਦੇ ਤੇ ਓਰੀਜਨਲ ਆਪਦੀ ਜਾਨ ਤੇ ਖੇਡ ਕੇ ਸਟੰਟ ਦਿਖਾਉਂਦੇ ਆ। ਉਹ ਦੇਖਿਓ, ਹੁਣ ਇਹਨੇ ਟਿਊਬ ਚੱਕ ਲਈ ਹੈ ਤੇ ਟਿਊਬ ਇਹ ਮੱਥੇ 'ਚ ਮਾਰੂਗਾ ਆਪਦੇ। ਲਓ ਜੀ, ਆਓ ਮਾਰੀ ਮੱਥੇ 'ਚ, ਟਿਊਬ ਭੰਨ ਲਈ ਤੇ ਇਹਨਾਂ ਦੇ ਲਹੂ ਲੁਹਾਨ ਹੋ ਜਾਂਦੇ ਨੇ। ਇਹ ਬਹੁਤ ਹੀ ਖਤਰਨਾਕ ਸੌਦਾ ਵੇਖਣ ਵਾਲਾ ਵਾ। ਤੁਸੀਂ ਵੀ ਆਓ ਆਪਦੇ ਪਰਿਵਾਰ ਨਾਲ ਆ ਕੇ ਇਹਨਾਂ ਦੇ ਜਿਹੜੇ ਖਤਰਨਾਕ ਸਟੰਟ ਤੁਸੀਂ ਵੀ ਲਾਈਵ ਆ ਕੇ ਦੇਖ ਸਕਦੇ ਹੋ। ਸੋ ਦੋਸਤੋ, ਇਹ ਸਰਕਸ ਜਿਹੜੀ ਹੈ, ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਬਾਹਰਲੀ ਬਸਤੀ ਗਲੀ ਨੰਬਰ 23 ਗੁਰਦੁਆਰਾ ਸਾਹਿਬ ਲੱਗੀ ਹੋਈ ਹੈ। ਸੋ ਅੱਜ ਲਈ ਬਸ ਇੰਨਾ ਹੀ, ਫਿਰ ਮਿਲਦੇ ਹਾਂ ਪਾਰਟ 2 ਦੇ ਨਾਲ। ਸੋ ਤੁਸੀਂ ਵੀ ਇਸ ਤਰ੍ਹਾਂ ਦੀਆਂ ਹੋਰ ਐਡਸ ਵਗੈਰਾ ਕਰਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।